ਇੱਕ ਅਨਪੜ੍ਹ ਵਿਅਕਤੀ ਸਕੂਲ ਵਿੱਚ ਘੰਟੀ ਵਜਾਉਣ ਦਾ ਕੰਮ ਕਰਦਾ ਸੀ। ਉਸ ਸਕੂਲ ਦੇ ਪ੍ਰਿੰਸੀਪਲ ਦੀ ਬਦਲੀ ਹੋ ਗਈ। ਨਵਾਂ ਪ੍ਰਿੰਸੀਪਲ ਆਇਆ। ਨਵੇਂ ਪ੍ਰਿੰਸੀਪਲ ਨੇ ਸਾਰੇ ਸਟਾਫ ਨੂੰ ਮਿਲਣ ਦੀ ਇੱਛਾ ਜ਼ਾਹਿਰ ਕੀਤੀ। ਇੱਕ ਇੱਕ ਕਰਕੇ ਸਾਰਿਆਂ ਨੂੰ ਮਿਲਿਆ। ਹੁਣ ਉਸ ਘੰਟੀ ਵਜਾਉਣ ਵਾਲੇ ਚਪੜਾਸੀ ਦੀ ਵਾਰੀ ਆਈ। ਪ੍ਰਿੰਸੀਪਲ ਨੇ ਉਸ ਨੂੰ ਪੁੱਛਿਆ ਕਿ ਤੂੰ ਕਿੰਨਾ ਪੜ੍ਹਿਆ ਲਿਖਿਆ? ਤਾਂ ਉਸਨੇ ਜਵਾਬ ਦਿੱਤਾ ਕਿ ਮੈਂ ਤਾਂ ਅਨਪੜ੍ਹ ਹਾਂ। ਪ੍ਰਿੰਸੀਪਲ ਨੇ ਕਿਹਾ ਕਿ ਇੱਕ ਅਨਪੜ੍ਹ ਦਾ ਇੱਕ ਸਕੂਲ ਵਿੱਚ ਕੋਈ ਕੰਮ ਨਹੀਂ, ਇਸ ਲਈ ਉਸਨੇ ਉਸ ਨੂੰ ਨੌਕਰੀ ਤੋਂ ਕੱਢ ਦਿੱਤਾ। ਹੁਣ ਉਹ ਚਪੜਾਸੀ ਸੋਚਣ ਲੱਗਿਆ ਕਿ ਮੈਂ ਆਪਣੇ ਘਰ ਦੇ ਗੁਜ਼ਾਰੇ ਲਈ ਕੀ ਕਰਾਂ। ਕੁਝ ਦਿਨ ਤਾਂ ਪਰੇਸ਼ਾਨ ਰਿਹਾ, ਫਿਰ ਇੱਕਦਮ ਖਿਆਲ ਆਇਆ ਕਿ ਕਿਉਂ ਨਾ ਸਮੋਸੇ ਬਣਾ ਕੇ ਵੇਚਣੇ ਸ਼ੁਰੂ ਕਰੀਏ। ਉਸਨੇ ਪਹਿਲਾਂ ਤਾਂ ਸਮੋਸੇ ਬਣਾ ਕੇ ਗਲੀ ਗਲੀ ਜਾ ਕੇ ਵੇਚਣੇ ਸ਼ੁਰੂ ਕਰ ਦਿੱਤੇ। ਫਿਰ ਇੱਕ ਦਿਨ ਉਹ ਸਕੂਲ ਦੇ ਸਾਹਮਣੇ ਰੇਹੜੀ ਲਗਾਉਣ ਲੱਗ ਗਿਆ ਅਤੇ ਸਕੂਲ ਦੇ ਬੱਚੇ ਉਸ ਤੋਂ ਸਮੋਸੇ ਖਰੀਦਦੇ ਅਤੇ ਹੌਲੀ ਹੌਲੀ ਉਸਦਾ ਕੰਮ ਅੱਗੇ ਵੱਧਦਾ ਗਿਆ। ਹੌਲੀ ਹੌਲੀ ਉਸਨੇ ਇੱਕ ਛੋਟੀ ਜਿਹੀ ਦੁਕਾਨ ਖਰੀਦ ਲਈ। ਛੋਟੀ ਜਿਹੀ ਦੁਕਾਨ ਤੋਂ ਫਿਰ ਛੋਟਾ ਜਿਹਾ ਢਾਬਾ ਬਣਾ ਲਿਆ। ਫਿਰ ਹੌਲੀ ਹੌਲੀ ਉਸਦਾ ਇੱਕ ਵੱਡਾ ਰੈਸਟੋਰੈਂਟ ਬਣ ਗਿਆ ਅਤੇ ਉਸਦੇ ਸਮੋਸਿਆਂ ਦਾ ਸਵਾਦ ਪੂਰੇ ਸ਼ਹਿਰ ਵਿੱਚ ਇੰਨਾ ਮਸ਼ਹੂਰ ਹੋ ਗਿਆ ਕਿ ਉਸਨੇ ਇੱਕ ਤੋਂ ਬਾਅਦ ਇੱਕ ਅਤੇ ਹੋਰ ਹੋਟਲ ਖੋਲ੍ਹਣੇ ਸ਼ੁਰੂ ਕਰ ਦਿੱਤੇ। ਅੱਜ ਉਹ ਚਾਰ ਪੰਜ ਹੋਟਲਾਂ ਦਾ ਮਾਲਕ ਸੀ। ਉਸਦੀ ਕਾਮਯਾਬੀ ਦੇਖ ਕੇ ਨਿਊਜ਼ਪੇਪਰ ਵਾਲੇ, ਮੀਡੀਆ ਵਾਲੇ ਉਸਦਾ ਇੰਟਰਵਿਊ ਲੈਣ ਆਏ। ਉਹਨਾਂ ਨੇ ਸਵਾਲ ਕੀਤਾ ਕਿ ਤੁਸੀਂ ਕਿੰਨੇ ਪੜ੍ਹੇ ਲਿਖੇ ਹੋ? ਤਾਂ ਉਸਨੇ ਕਿਹਾ ਕਿ ਮੈਂ ਅਨਪੜ੍ਹ ਹਾਂ। ਇਹ ਸੁਣ ਕੇ ਉਸ ਇੰਟਰਵਿਊ ਲੈਣ ਵਾਲੇ ਨੇ ਕਿਹਾ ਕਿ ਜੇ ਤੁਸੀਂ ਅਨਪੜ੍ਹ ਹੋ, ਅਨਪੜ੍ਹ ਹੋ ਕੇ ਤੁਸੀਂ ਇੰਨਾ ਵੱਡਾ ਕਾਰੋਬਾਰ ਸ਼ੁਰੂ ਕਰ ਦਿੱਤਾ, ਪਰ ਜੇ ਤੁਸੀਂ ਪੜ੍ਹੇ ਲਿਖੇ ਹੁੰਦੇ ਤਾਂ ਤੁਸੀਂ ਕੀ ਕੁਝ ਕਰ ਲੈਂਦੇ? ਤਾਂ ਉਸ ਵਿਅਕਤੀ ਨੇ ਜਵਾਬ ਦਿੱਤਾ ਕਿ ਜੇ ਮੈਂ ਪੜ੍ਹਿਆ ਲਿਖਿਆ ਹੁੰਦਾ ਤਾਂ ਅੱਜ ਮੈਂ ਸਕੂਲ ਵਿੱਚ ਘੰਟੀ ਵਜਾ ਰਿਹਾ ਹੁੰਦਾ। ਕਿਉਂਕਿ ਅਸੀਂ ਆਪਣੇ ਅੰਦਰ ਦੇ ਹੁਨਰ ਨੂੰ ਕਈ ਵਾਰ ਪਛਾਣਦੇ ਨਹੀਂ। ਜੇ ਅਸੀਂ ਆਪਣੇ ਅੰਦਰ ਦੇ ਹੁਨਰ ਨੂੰ ਪਛਾਣ ਕੇ ਅੱਗੇ ਵਧੀਏ ਤਾਂ ਕਾਮਯਾਬੀ ਬਹੁਤੀ ਦੂਰ ਨਹੀਂ। ਪੜ੍ਹਿਆ ਲਿਖਿਆ ਹੋਣਾ ਇੱਕ ਅਲੱਗ ਗੱਲ ਹੈ, ਜ਼ਰੂਰੀ ਹੈ ਪੜ੍ਹਾਈ, ਥੋੜ੍ਹੀ ਜਿਹੀ ਨੌਲੇਜ ਹੋਣਾ ਵੀ ਜ਼ਰੂਰੀ ਹੈ, ਪਰ ਆਪਣੇ ਆਪ ਨੂੰ ਘੱਟ ਨਾ ਸਮਝੋ। ਆਪਣੇ ਅੰਦਰ ਦੇ ਗੁਣਾਂ ਨੂੰ ਪਛਾਣੋ, ਉਹਨਾਂ ਨੂੰ ਲੈ ਕੇ ਅੱਜ ਦੇ ਜ਼ਮਾਨੇ ਵਿੱਚ ਤੁਸੀਂ ਕਿਸੇ ਵੀ ਤਰ੍ਹਾਂ ਅੱਗੇ ਵੱਧ ਸਕਦੇ ਹੋ।